ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਦੇ ਵੱਲੋਂ ਪਿਛਲੇ 3 ਸਾਲਾਂ ਵਿੱਚ ਆਪਣੇ ਦੋ ਵਿਧਾਇਕ ਤੇ ਇੱਕ ਮੰਤਰੀ ਦੇ ਉੱਪਰ ਵੱਡੀ ਕਾਰਵਾਈ ਕੀਤੀ ਹੈ। ਅਗਲਾ ਟਾਰਗੇਟ ਇੱਕ ਹੋਰ ਵਿਧਾਇਕ ਹੈ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ ਦਾ, ਜਿਸ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਨੇ। ਉਸ ਦੇ ਘਰ ਕਦੋਂ ਵਿਜੀਲੈਂਸ ਦੀ ਰੇਡ ਹੁੰਦੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹ ਵਿਧਾਇਕ ਜੋ ਸੰਗਰੂਰ ਜ਼ਿਲ੍ਹੇ ਦੇ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਦੀ ਹੈ, ਹੁਣ ਉਸ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰ ਆਪਣੀ ਹੀ ਸਰਕਾਰ ਦੇ ਵਿਧਾਇਕਾਂ ਦੇ ਉੱਪਰ ਕਾਰਵਾਈ ਕੀਤੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਾਰੇ ਪਾਸੋਂ ਬੜੀ ਸ਼ਲਾਘਾ ਕੀਤੀ ਜਾ ਰਹੀ ਹੈ। 3 ਸਾਲਾਂ ਦੇ ਦੌਰਾਨ ਇੱਕ ਮੰਤਰੀ ਤੇ ਦੋ ਵਿਧਾਇਕਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਜੇਲ੍ਹ ਭੇਜਿਆ। ਹਾਲਾਂਕਿ ਕਈ ਹੋਰ ਵਿਧਾਇਕ ਤੇ ਆਮ ਨੇਤਾਵਾਂ ਤੇ ਅਫਸਰਸ਼ਾਹੀ ਤੇ ਵੀ ਉਂਗਲ ਉੱਠ ਰਹੀ ਹੈ। ਪੰਜਾਬ ਦੀ ਸਿਆਸਤ ਦੀ ਪਹਿਲੀ ਵਾਰ ਹੈ ਕਿ ਸਰਕਾਰ ਨੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਉੱਪਰ ਇਹ ਕਾਰਵਾਈ ਅਮਲ 'ਚ ਲਿਆਂਦੀ ਹੈ। ਜੇਕਰ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਕਾਂਗਰਸ ਸਰਕਾਰ ਦੇ ਵਿੱਚ ਜੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਸ਼ਿਕਾਇਤਾਂ ਪਹੁੰਚਦੀਆਂ ਸੀ, ਪਰ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਸੀ। ਜਦੋਂ ਕਿ 46 ਵਿਧਾਇਕਾਂ ਦੀ ਲਿਸਟ ਪਹੁੰਚੀ ਸੀ ਕੈਪਟਨ ਅਮਰਿੰਦਰ ਸਿੰਘ ਕੋਲ ਕਿ ਇਹ ਭ੍ਰਿਸ਼ਟਾਚਾਰ ਫੈਲਾ ਰਹੇ ਨੇ, ਮਾਈਨਿੰਗ ਮਾਫੀਆ, ਡਰੱਗ ਮਾਫੀਆ ਇਹ ਚਲਾ ਰਹੇ ਨੇ। ਜਦੋਂ ਕਿ ਉਹ ਲਿਸਟ ਲੈ ਕੇ ਹਾਈ ਕਮਾਂਡ ਦੇ ਕੋਲ ਵੀ ਪਹੁੰਚੇ ਸੀ, ਪਰ ਹਾਈ ਕਮਾਂਡ ਨੇ ਉਹਨਾਂ ਨੂੰ ਉਹਨਾਂ ਵਿਧਾਇਕਾਂ ਦੇ ਉੱਪਰ, ਉਹਨਾਂ ਮੰਤਰੀਆਂ ਦੇ ਉੱਪਰ ਕਾਰਵਾਈ ਕਰਨ ਨੂੰ ਰੋਕ ਦਿੱਤਾ ਸੀ, ਜਿਸ ਕਾਰਨ ਕਾਂਗਰਸ ਦਾ ਇਹ ਹਸ਼ਰ ਹੋਇਆ। ਕਾਂਗਰਸ ਦੇ ਵਿੱਚ ਅੱਜ ਵੀ ਉਹ ਵਿਧਾਇਕ ਮੌਜੂਦ ਨੇ, ਅੱਜ ਵੀ ਉਹ ਲੀਡਰ ਆਪਣੇ ਆਪ ਨੂੰ ਬੜੇ ਦੁੱਧ ਧੋਤੇ ਕਹਿੰਦੇ ਨੇ, ਪਰ ਅੱਜ ਵੀ ਉਹ ਜਿਹੜੀ ਕੈਪਟਨ ਸਾਹਿਬ ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਉਹ ਕੈਪਟਨ ਦੀ ਲਿਸਟ ਦੇ ਰਾਹੀਂ ਉਹ ਲੋਕਾਂ ਦੇ ਮਨਾਂ ਤੋਂ ਉਤਰ ਚੁੱਕੇ ਨੇ। ਉਹ ਬਹੁਤ ਵੱਡੇ ਲੀਡਰ ਨੇ, ਉਹ ਹੁਣ ਫਿਰ ਟਿਕਟਾਂ ਉਹਨਾਂ ਨੂੰ ਮਿਲਣਗੀਆਂ ਤੇ ਉਹਨਾਂ ਨੂੰ ਲੋਕ ਹਰਾਉਣਗੇ, ਕਿਉਂਕਿ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਹੋਏ ਨੇ ਭ੍ਰਿਸ਼ਟਾਚਾਰ ਦੇ। ਇੱਕ ਕੈਬਨਿਟ ਮੰਤਰੀ ਜਿਹੜਾ ਕਿ ਹੁਣੇ-ਹੁਣੇ ਜ਼ਮਾਨਤ ਤੇ ਬਾਹਰ ਆਇਆ, ਜਿਹੜਾ ਸਾਧੂ ਸਿੰਘ ਧਰਮਸੋਤ, ਉਹਨਾਂ SC scholarship ਜਿਹੜੀ ਹੈ ਉਹਦੇ ਵਿੱਚ ਘਪਲਾ ਕੀਤਾ ਔਰ ਉਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ। ਭਾਵੇਂ ਉਸ ਨੂੰ ਕੈਪਟਨ ਸਾਹਿਬ ਨੇ ਉਸ ਵਕਤ ਕਲੀਨ ਚਿੱਟ ਦੇ ਦਿੱਤੀ, ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਉਸ ਦੇ ਉੱਪਰ ਵੱਡੀ ਕਾਰਵਾਈ ਕੀਤੀ ਹੋਈ ਹੈ, ਜੋ ਲਾਂਡਰਿੰਗ ਮਨੀ ਰਾਹੀਂ ਉਸਨੇ ਆਪਣਾ ਧਨ ਇਕੱਠਾ ਕੀਤਾ ਹੈ। ਇੱਕ ਨਹੀਂ ਸਾਧੂ ਸਿੰਘ, ਕਾਂਗਰਸ ਦੇ ਵਿੱਚ ਬਹੁਤ ਸਾਧੂ ਸਿੰਘ ਨੇ ਇਸ ਤਰ੍ਹਾਂ ਦੇ, ਜਿਨ੍ਹਾਂ ਨੇ ਬਹੁਤ ਪੈਸਾ ਲੁੱਟਿਆ ਹੈ। ਉਹਨਾਂ ਦੇ ਉੱਪਰ ਵਿਜੀਲੈਂਸ ਕਾਰਵਾਈ ਹੋਣੀ ਚਾਹੀਦੀ ਸੀ। ਜਿਵੇਂ ਸ਼ਾਮ ਸੁੰਦਰ ਅਰੋੜਾ ਦੇ ਘਰੋਂ ਨੋਟਾਂ ਦੀ ਗਿਣਨ ਵਾਲੀ ਮਸ਼ੀਨ ਫੜੀ ਗਈ, ਇਸੇ ਤਰ੍ਹਾਂ ਹੀ ਹੋਰ ਵਿਧਾਇਕ ਨੇ। ਅਕਾਲੀ ਦਲ ਨੇ ਵੀ ਬਹੁਤ ਲੁੱਟ ਮਚਾਈ ਸੀ। ਅਕਾਲੀ ਦਲ ਨੇ ਤਾਂ ਖੁੱਲ੍ਹ ਦੇ ਰੱਖੀ ਸੀ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਾਂ।
ਜਿਹੜੇ ਕਿ ਆਪਣੇ ਹਲਕਾ ਇੰਚਾਰਜਾਂ ਨੂੰ, ਆਪਣੇ ਵਿਧਾਇਕਾਂ ਨੂੰ, ਆਪਣੇ ਮੰਤਰੀਆਂ ਨੂੰ ਕਿ ਜਿਵੇਂ ਲੁੱਟਿਆ ਜਾਂਦਾ ਲੁੱਟ ਲਓ ਔਰ ਲੁੱਟ ਕੇ ਪਾਰਟੀ ਦੀ ਜਿਹੜਾ ਹਾਈ ਕਮਾਨ ਤੱਕ ਇਹ ਪੈਸਾ ਪਹੁੰਚਾਓ। ਹੋਰ ਤਾਂ ਹੋਰ ਉਹਨਾਂ ਨੇ ਜਥੇਦਾਰਾਂ ਨੂੰ ਵੀ ਕਹਿ ਦਿੱਤਾ ਸੀ ਵੀ ਤੁਸੀਂ ਵੀ ਪੈਸਾ ਪਹੁੰਚਾਓ ਲੁੱਟ ਕੇ। ਸੋ ਇਸੇ ਕਾਰਨ ਲੋਕਾਂ ਨੇ ਬਦਲਾਅ ਲਿਆਂਦਾ ਸੀ, ਦੋਨਾਂ ਪਾਰਟੀਆਂ ਨੂੰ ਜਿਹੜਾ ਲੋਕਾਂ ਨੇ ਨਕਾਰਿਆ ਸੀ। ਹੁਣ ਇਹ ਦੋਨੋਂ ਪਾਰਟੀਆਂ ਫਿਰ ਆਸ ਰੱਖੀ ਬੈਠੀਆਂ ਨੇ, ਪਰ 2027 ਦੇ ਵਿੱਚ ਨਾ ਦੋਨੋਂ ਪਾਰਟੀਆਂ ਦਾ ਜਿਹੜਾ ਬਹੁਤ ਮੁਸ਼ਕਲ ਹੈ ਪੰਜਾਬ ਵਿੱਚ ਆਉਣਾ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਅਜੇ ਦੋਨੋਂ ਪਾਰਟੀਆਂ ਦੇ ਪ੍ਰਤੀ ਜਿਹੜਾ ਇਹ ਇੰਨਾ ਜਿਹੜਾ ਉਤਸ਼ਾਹ ਨਹੀਂ ਹੈ। ਕਾਂਗਰਸ ਪਾਰਟੀ ਭਾਵੇਂ ਜ਼ਰੂਰ ਦਾਅਵੇ ਕਰ ਰਹੀ ਹੈ ਅਸੀਂ 70 ਸੀਟਾਂ ਜਿੱਤਾਂਗੇ, ਕਿਉਂਕਿ ਲੋਕ ਸਭਾ ਦੇ ਵਿੱਚ ਜ਼ਰੂਰ 8 ਸੀਟਾਂ ਮਿਲੀਆਂ ਨੇ, ਪਰ ਕਾਂਗਰਸ ਪਾਰਟੀ ਦੇ ਜੇਕਰ ਉਹੀ ਵਿਧਾਇਕ, ਉਹੀ ਲੀਡਰ ਫਿਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਤਾਂ ਕਾਂਗਰਸ ਪਾਰਟੀ ਨਹੀਂ ਜਿੱਤ ਸਕਦੀ 2027 ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਅਕਾਲੀ ਦਲ ਦਾ ਵੀ ਵੱਧ ਤੋਂ ਵੱਧ 4 ਜਾਂ 5 ਸੀਟਾਂ ਜਿੱਤਣ ਵਿੱਚ 2027 ਵਿੱਚ ਆਪਣੀ ਸਫਲਤਾ ਹਾਸਲ ਕਰ ਸਕਦੀ ਹੈ, ਇਸ ਤੋਂ ਵੱਧ ਨਹੀਂ ਜਿੱਤ ਸਕਦੀ। ਸੋ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਜੋ ਅੱਜ ਵੀ ਪੰਜਾਬ ਦੇ ਲੋਕਾਂ ਲਈ ਭਾਵੇਂ ਆਪਣੇ ਉਸਦੇ ਵਿਧਾਇਕ ਨੇ, ਆਪਣੇ ਮੰਤਰੀ ਨੇ, ਉਹਨਾਂ ਦੇ ਉੱਪਰ ਕਾਰਵਾਈ ਕਰ ਰਹੇ ਨੇ ਜਿਹੜੇ ਭ੍ਰਿਸ਼ਟਾਚਾਰ ਫੈਲਾ ਰਹੇ ਨੇ। ਹੁਣ ਉਹਨਾਂ ਨੇ ਸਾਰੇ ਵਿਧਾਇਕਾਂ ਨੂੰ ਵਾਰਨਿੰਗ ਦਿੱਤੀ ਹੈ। ਸੋ ਜਾਣਕਾਰੀ ਦੇ ਅਨੁਸਾਰ ਮਈ 2023 ਚ ਹੋਈ ਜਲੰਧਰ ਦੀ ਲੋਕ ਸਭਾ ਦੀ ਜਿਮਨੀ ਚੋਣ ਦੇ ਦੌਰਾਨ ਪਾਰਟੀ ਹਾਈ ਕਮਾਨ ਨੂੰ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਤੇ ਸਾਬਕਾ ਵਿਧਾਇਕ ਸੀਤਲ ਅੰਗੁਰਾਲ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਸੀ। ਪਾਰਟੀ ਲੀਡਰਸ਼ਿਪ ਨੂੰ ਪ੍ਰਚਾਰ ਦੇ ਦੌਰਾਨ ਇਹਨਾਂ ਵਿਧਾਇਕਾਂ ਦੀ ਕਾਰਗੁਜ਼ਾਰੀ ਕਰਕੇ ਲੋਕਾਂ ਦਾ ਰੋਹ ਦਾ ਸਾਹਮਣਾ ਵੀ ਕਰਨਾ ਪਿਆ, ਜਿਸ ਕਾਰਨ ਲੋਕ ਸਭਾ ਸੀਟ ਜਲੰਧਰ ਦੀ ਆਮ ਆਦਮੀ ਪਾਰਟੀ ਹਾਰਦੀ ਏ। ਪਾਰਟੀ ਦੇ ਵੱਲੋਂ ਇਹਨਾਂ ਵਿਧਾਇਕਾਂ ਨੂੰ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ। ਜਿਵੇਂ ਹੀ ਕੱਲ੍ਹ ਰਮਨ ਅਰੋੜਾ ਦੇ ਘਰ ਵਿਜੀਲੈਂਸ ਪਹੁੰਚਦੀ ਏ, ਵਿਜੀਲੈਂਸ ਦੇ ਵੱਲੋਂ ਅਚਨਚੇਤ ਛਾਪੇਮਾਰੀ ਕੀਤੀ ਜਾਂਦੀ ਏ, ਨੋਟਾਂ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਜਾਂਦੀ ਵਿਜੀਲੈਂਸ, ਜੋ ਸੂਟਕੇਸ ਭਰ ਭਰ ਕੇ ਵਿਜੀਲੈਂਸ ਬਾਹਰ ਆਉਂਦੀ ਏ। ਸੋ ਉਹੀ ਨੋਟ ਜਿਹੜੇ ਰਮਨ ਅਰੋੜਾ ਨੇ ਲੋਕਾਂ ਕੋਲ ਲੈ ਕੇ ਇਕੱਠੇ ਕੀਤੇ ਹੋਏ ਸੀ, ਉਹ ਘਰਾਂ ਦੇ ਵਿੱਚ ਫੜੇ ਜਾਂਦੇ ਨੇ। ਜਿਵੇਂ ਕਾਂਗਰਸੀ ਵਿਧਾਇਕਾਂ ਦੇ ਉੱਪਰ ਮੁੱਖ ਮੰਤਰੀ ਜੀ ਤੰਜ ਕੱਸਦੇ ਸੀ, ਉਸੇ ਤਰ੍ਹਾਂ ਹੀ ਆਪਣੇ ਵਿਧਾਇਕ ਦੇ ਉੱਪਰ ਵੀ ਉਹਨਾਂ ਨੇ ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਉਹਨਾਂ ਦੇ ਘਰ ਪਹੁੰਚਾਈਆਂ ਸੀ। ਸੋ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਅੜਿੱਕੇ ਆਉਣ ਵਾਲਾ ਅਮਨ ਅਰੋੜਾ ਸਰਕਾਰ ਦੇ ਤੀਜੇ ਵਿਧਾਇਕ ਸਨ। ਮਈ 2022 ਵਿੱਚ ਉਸ ਵੇਲੇ ਸਭ ਤੋਂ ਪਹਿਲਾਂ ਡਾਕਟਰ ਵਿਜੇਇੰਦਰ ਸਿੰਗਲਾ ਦੇ ਵਿਰੁੱਧ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ ਸੀ। ਮੁੱਖ ਮੰਤਰੀ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਡਾਕਟਰ ਸਿੰਗਲਾ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਸਬੂਤ ਹੋਣ ਦੀ ਗੱਲ ਜੋ ਸਿਰਫ ਤੇ ਸਿਰਫ ਮੁੱਖ ਮੰਤਰੀ ਸਾਹਿਬ ਨੂੰ ਹੀ ਪਤਾ ਸੀ। ਜੇਕਰ ਉਹ ਇਸ ਮਾਮਲੇ ਨੂੰ ਦਬਣਾ ਚਾਹੁੰਦੇ ਤਾਂ ਦਬ ਲੈਂਦੇ, ਲੇਕਿਨ ਮੁੱਖ ਮੰਤਰੀ ਨੇ ਅਜਿਹਾ ਨਹੀਂ ਕੀਤਾ। ਮੁੱਖ ਮੰਤਰੀ ਨੇ ਕਿਸੇ ਨੂੰ ਵੀ ਭ੍ਰਿਸ਼ਟਾਚਾਰ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਭਾਵੇਂ ਉਹ ਆਪਣਾ ਹੋਵੇ ਤੇ ਭਾਵੇਂ ਬੇਗਾਨਾ। ਭਾਵੇਂ ਅਜੇ ਤੱਕ ਸਿੰਗਲਾ ਦੇ ਵਿਰੁੱਧ ਚਾਰਜ ਸ਼ੀਟ ਅਦਾਲਤ ਵਿੱਚ ਪੇਸ਼ ਨਹੀਂ ਹੋਈ, ਪਰ ਆਉਣ ਵਾਲੇ ਦਿਨਾਂ ਵਿੱਚ ਸਿੰਗਲਾ ਦੇ ਵਿਰੁੱਧ ਚਾਰਜ ਸ਼ੀਟ ਵੀ ਪੇਸ਼ ਹੋਵੇਗੀ ਔਰ ਚਾਰਜ ਸ਼ੀਟ ਦੇ ਦੌਰਾਨ ਉਹਨਾਂ ਨੂੰ ਵੀ ਜੇਲ੍ਹ ਜਾਣਾ ਪਵੇਗਾ। ਸੋ ਇਸੇ ਘਟਨਾ ਤੋਂ 17 ਦਿਨ ਪਹਿਲਾਂ 7 ਮਈ 2022 ਨੂੰ ਸੀਬੀਆਈ ਨੇ ਅਮਰਗੜ੍ਹ ਦੇ ਵਿਧਾਇਕ ਜੋ ਜਸਵੰਤ ਸਿੰਘ ਗੱਜਣ ਮਾਜਰਾ ਸੀ, ਉਹਦੇ ਉੱਪਰ 41 ਕਰੋੜ ਰੁਪਏ ਧੋਖਾਧੜੀ ਦੇ ਮਾਮਲੇ ਦਾ ਜੋ ਛਾਪਾ ਮਾਰਿਆ ਸੀ। ਈਡੀ ਨੇ ਗੱਜਣ ਮਾਜਰਾ ਨੂੰ 6 ਨਵੰਬਰ 2023 ਨੂੰ ਗ੍ਰਿਫਤਾਰ ਕੀਤਾ ਸੀ। ਇਸੇ ਤਰ੍ਹਾਂ ਫਰਵਰੀ 2023 ਚ ਬਠਿੰਡਾ ਦੀ ਦਿਹਾਤੀ ਤੇ ਵਿਧਾਇਕ ਜਿਹੜੇ ਅਮਿਤ ਰਤਨ ਕੋਟ ਫੱਤਾ, ਵਿਜੀਲੈਂਸ ਦੇ ਰਿਸ਼ਵਤ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਦੇ ਉੱਪਰ 4 ਲੱਖ ਦਾ ਇਲਜ਼ਾਮ ਲੱਗਿਆ ਸੀ, ਉਹਨਾਂ ਦੇ ਪੀਏ ਦੇ ਵੱਲੋਂ ਲਏ ਗਏ ਸੀ। ਸੋ ਇਸੇ ਤਰ੍ਹਾਂ ਹੀ ਸਤੰਬਰ 2022 ਦੇ ਵਿੱਚ ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹਲਕਾ ਗੁਰੂ ਹਰਸਹਾਏ ਦਾ ਕੈਬਨਿਟ ਮੰਤਰੀ ਸੀ ਫੌਜਾ ਸਿੰਘ ਸਰਾਰੀ, ਉਸ ਦੇ OSD ਦੀ ਇੱਕ ਆਡੀਓ ਜਨਤਕ ਹੋ ਜਾਂਦੀ ਹੈ। ਵਿਰੋਧੀ ਧਿਰ ਦੇ ਦਬਾਅ ਦੇ ਕਾਰਨ ਸਰਕਾਰ ਨੇ 7 ਜਨਵਰੀ 2023 ਨੂੰ ਸਰਾਰੀ ਦਾ ਅਸਤੀਫਾ ਲੈ ਲਿਆ। ਇਸੇ ਤਰ੍ਹਾਂ ਵਿਧਾਇਕ ਸਰਬਜੀਤ ਕੌਰ ਮਾਣੂਕੇ, ਜੋ ਜਗਰਾਉਂ ਹਲਕੇ ਤੋਂ ਨੇ, ਉਹਨਾਂ ਨੇ ਕਿਸੇ NRI ਦੇ ਬੰਗਲੇ ਦੇ ਉੱਪਰ ਕਬਜ਼ਾ ਕਰਨ ਦੇ ਗੰਭੀਰ ਦੋਸ਼ ਲੱਗੇ ਸਨ। ਹਾਲਾਂਕਿ ਵਿਧਾਇਕ ਨੇ ਕੋਠੀ ਕਿਰਾਏ ਤੇ ਲੈਣ ਦੀ ਗੱਲ ਕਬੂਲੀ ਸੀ, ਪਰ ਸਿਆਸੀ ਵਿਰੋਧੀਆਂ ਦੇ ਦਬਾਅ ਦੇ ਕਾਰਨ ਵਿਧਾਇਕ ਨੇ ਕੋਠੀ ਨੂੰ ਛੱਡ ਦਿੱਤਾ ਸੀ। ਸੋ ਇਸੇ ਕੜੀ ਦੇ ਵਿੱਚ ਸੰਗਰੂਰ ਤੋਂ ਵਿਧਾਇਕ ਨੇ ਨਰਿੰਦਰ ਕੌਰ ਭਰਾ, ਜਿਨ੍ਹਾਂ ਦੇ ਉੱਪਰ ਅਗਲੀ ਕਾਰਵਾਈ ਹੋਣੀ ਹੈ। ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਲਈ 30 ਲੱਖ ਰੁਪਏ ਲੈਣ ਦੇ ਦੋਸ਼ ਲੱਗੇ ਨੇ। ਆਡੀਓ ਵੀਡੀਓ ਵਾਇਰਲ ਹੋਈਆਂ ਨੇ। ਇਸ ਨਾਲ ਵਿਧਾਇਕ ਨਰਿੰਦਰ ਕੌਰ ਭਰਾਜ ਤੇ ਸਰਕਾਰ ਦੀ ਕਿਰਕਿਰੀ ਹੋਈ ਹੈ, ਜੋ ਸੂਤਰਾਂ ਦੇ ਮੁਤਾਬਕ ਪਾਰਟੀ ਹਾਈ ਕਮਾਨ ਨੂੰ ਕਈ ਹੋਰ ਵਿਧਾਇਕਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਪਾਰਟੀ ਹਾਈ ਕਮਾਨ ਸਰਕਾਰ ਖਿਲਾਫ ਚੱਲ ਰਹੀ ਹਵਾ ਨੂੰ ਰੋਕਣ ਲਈ ਜੋ ਪੂਰੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸਾਰੇ ਵਿਧਾਇਕਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ, ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਤਾਂ ਕਿ 27 ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਦੁਬਾਰਾ ਰਿਪੀਟ ਕਰ ਸਕੇ। ਸੋ ਇਸ ਨੂੰ ਲੈ ਕੇ ਜੋ ਨਰਿੰਦਰ ਕੌਰ ਭਰਾਜ ਦੇ ਉੱਪਰ ਅਗਲਾ ਨਿਸ਼ਾਨਾ ਹੈ, ਨਰਿੰਦਰ ਕੌਰ ਭਰਾਜ ਦੇ ਜਿਨ੍ਹਾਂ ਦੇ 30 ਲੱਖ ਰੁਪਏ ਇੱਕ ਕੋਲੋਂ ਲੈ ਕੇ ਫਿਰ ਦੂਸਰੇ ਕੋਲੋਂ 50 ਲੱਖ ਲਏ ਸੀ, ਉਹ 30 ਲੱਖ ਉਸਦੇ ਵਾਪਸ ਕੀਤੇ ਸੀ ਔਰ 50 ਲੱਖ ਵਾਲੇ ਨੂੰ ਉਹਨਾਂ ਨੇ ਪ੍ਰਧਾਨਗੀ ਦਿੱਤੀ ਸੀ ਟਰੱਕ ਯੂਨੀਅਨ ਦੀ। ਇਹ ਬਹੁਤ ਵੱਡੇ ਇਲਜ਼ਾਮ ਨੇ। ਕਦੋਂ ਤੱਕ ਵਿਜੀਲੈਂਸ ਪਹੁੰਚਦੀ ਹੈ ਨਰਿੰਦਰ ਕੌਰ ਭਰਾਜ ਦੇ ਘਰ ਤੇ ਕਦੋਂ ਨਰਿੰਦਰ ਕੌਰ ਭਰਾਜ ਦੇ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ ਹੈ।